ਮੋਗਾ ਦੇ ਵਿੱਚ ਅੱਠ ਸਾਲਾ ਬੱਚੇ ਦੇ ਨਾਲ ਬਦਫੈਲੀ ਦੀ ਇੱਕ ਬੜੀ ਸ਼ਰਮਨਾਕ ਘਟਨਾ ਵਾਪਰੀ ਹੈ। ਵਾਰਡ ਨੰਬਰ ਚੌਵੀ ਦੇ ਵਿੱਚ ਰਹਿਣ ਵਾਲੇ ਇਸ ਅੱਠ ਸਾਲਾ ਬੱਚੇ ਦੇ ਨਾਲ ਲਗਾਤਾਰ ਇੱਕੀ ਬਾਈ ਦਿਨ ਬਦਫੈਲੀ ਹੁੰਦੀ ਰਹੀ ਤੇ ਵੱਡੀ ਗੱਲ, ਇਹਦੇ ਨਾਲ ਬਦਫੈਲੀ ਕਰਨ ਵਾਲੇ ਵੀ ਜਿਹੜੇ ਬੱਚੇ ਉਹ ਮਾਈਨਰ ਹਨ। ਆਓ ਇਸ ਘਟਨਾ ਬਾਰੇ ਪੂਰੀ ਜਾਣਕਾਰੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਹਾਸਲ ਕਰੀਏ ਅਤੇ ਉਹਨਾਂ ਦੇ ਵਕੀਲ ਨਾਲ ਵੀ ਗੱਲ ਕਰੀਏ ਕਿ ਕੀ ਇਹ ਘਟਨਾ ਹੈ ਤੇ ਕੀ ਕੁਛ ਇਹਦੇ ਤੱਥ ਨੇ। ਆਓ ਇਹਦੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕੀ ਘਟਨਾ ਵਾਪਰੀ ਹੈ ਇੱਕ ਛੋਟੇ ਬੱਚੇ ਦੇ ਨਾਲ, ਪਤਾ ਲੱਗਿਆ ਵੀ ਬਦਫੈਲੀ ਹੋਈ ਹੈ, ਕੀ ਘਟਨਾ ਸੀ?
ਇਹ ਘਟਨਾ ਹੋਈ ਹੈ ਵੀਰ ਜੀ, ਅਸੀਂ ਘਰੇ ਹੈ ਨਹੀਂ ਸੀ, ਸਾਡੇ ਮਗਰੋਂ ਜਵਾਕ ਨੂੰ ਚੱਕ ਕੇ ਲੈ ਗਏ ਆ।
ਹੂੰ
ਚਾਰ ਬੱਚੇ ਸੀਗੇ, ਚੱਕ ਕੇ ਲੈ ਗਏ।
ਹੂੰ
ਇੱਕ ਬੱਚੇ ਨੇ ਤਾਂ ਨਿਗਾਹ ਰੱਖੀ ਤੇ ਦੋ ਜਿਹੜੇ ਤਿੰਨ ਬੱਚੇ ਸੀ ਉਹਨਾਂ ਨੇ ਇਹਦੇ ਨਾਲ ਵੱਧ ਇਹੋ ਜਿਹਾ ਹਾਲ ਕਰਤਾ ਮੁੰਡੇ ਦਾ ਵੀ ਅਸੀਂ ਕਿਸੇ ਨੂੰ ਦੱਸਣ ਜੋਗੇ ਨਹੀਂ ਰਹੇ। ਤੇ ਜੇ ਅਸੀਂ ਹੁਣ ਆ ਲਿਆ ਕੇ ਠਾ- ਹਸਪਤਾਲ ਪਾਇਆ, ਪ੍ਰਵੀਨ ਮੱਕੜ ਆਇਆ, ਆ ਕੇ ਤੇ ਮੈਨੂੰ ਪ੍ਰੈਸ਼ਰ ਦੇ ਨਾਲ ਕਹਿੰਦਾ ਵੀ ਤੂੰ ਅਹ, ਚਾਹੇ ਤਾਂ ਰਾਜੀਨਾਮਾ ਕਰ ਤੇ ਨਹੀਂ ਮੈਂ ਆਂਦਾ ਤੁਹਾਡਾ ਇਹੋ ਜਿਹਾ ਹਾਲ ਕਰ ਦੂੰ, ਤੁਸੀਂ ਮ- ਸਿਆਣ ਚ ਨਹੀਂ ਕਿਸੇ ਦੇ ਆਉਂਗੇ ਵੀ ਉਹੀ ਬੰਦੇ ਤੁਸੀਂ ਅੱਗੇ ਆਏ।
ਪ੍ਰਵੀਨ ਮੱਕੜ ਕੌਣ ਹੈ?
ਪ੍ਰਵੀਨ ਮੱਕੜ ਹੈਗਾ ਵਾ, ਐਮ ਸੀ ਹੈ ਜੀ,
ਕਿਹੜੀ ਪਾਰਟੀ ਨਾਲ ਸੰਬੰਧਿਤ ਹੈ?
ਆਮ ਪਾਰਟੀ ਨਾਲ।
ਆਮ ਆਦਮੀ ਪਾਰਟੀ ਦਾ।
ਹਾਂਜੀ ਹਾਂਜੀ।
ਤੇ ਤੁਹਾਡੇ ਵਾਰਡ ਦਾ ਐਮ ਸੀ ਹੈ?
ਨਹੀਂ ਜੀ, ਸਾਡੀ ਵਾਰਡ ਦਾ ਨਹੀਂ ਉਹ ਹੈਗਾ, ਬਾਈ ਨੰਬਰ ਵਾਰਡ ਦਾ ਹੈਗਾ, ਸਾਡੀ ਵਾਰਡ ਦੀ ਹੈਗੀ ਆ ਉਹ।
ਅੱਛਾ, ਜਾਣੀ ਦੀ ਉਹ ਦੋਸ਼ੀਆਂ ਨੂੰ ਬਚਾਉਣ ਵਾਸਤੇ?
ਹਾਂਜੀ ਹਾਂਜੀ, ਦੋਸ਼ੀਆਂ ਦਾ ਪੂਰਾ ਸ਼ੈਡ ਉਹਨੂੰ ਆ। ਉਹ ਅੱਗੋਂ ਮੈਨੂੰ ਕਹਿੰਦਾ ਮੇਰੇ ਪ੍ਰੇਮੀ ਆ, ਮੇਰੇ ਇੱਕ ਥਾਂ ਰਹਿਣ ਵਾਲੇ ਆ, ਤੇ ਉਹਨਾਂ ਦੀ ਸਾਈਡ ਪੂਰੀ ਲੈਂਦਾ, ਮੈਨੂੰ ਪੁੱਛ ਦੱਸ ਨਹੀਂ ਕਰਦਾ, ਨਾ ਮੈਨੂੰ ਉਹਨੇ ਆ ਕੇ ਕੋਈ ਮ- ਹਮਦਰਦੀ ਨਾ ਕੁਛ, ਮੇਰੇ ਨਾਲ ਧੱਕਾਸ਼ਾਹੀ ਤੇ ਜ਼ਬਰਦਸਤੀ। ਤੇ ਅ, ਰਾਤ ਮੈਂ ਥਾਣੇ ਗਈ ਬਿਆਨ ਲਿਖਾਉਣ, ਮੇਰੇ ਮਗਰ ਚਲਿਆ ਗਿਆ ਤੇ ਮੈਨੂੰ ਕੁੱਤੀ ਤੋਂ ਬਿਨਾਂ ਨਹੀਂ ਉੱਥੇ ਬੋਲਿਆ। ਥਾਣੇ ਦੇ ਵਿੱਚ ਬੈਠੇ ਸੀ ਸਾਰੇ, ਬੈਠੇ ਬ- ਅਫਸਰਾਂ ਦੇ ਸਾਹਮਣੇ ਇੰਨੀ ਬੇਦਸਲੂਕੀ ਮੇਰੇ ਨਾਲ ਕੀਤੀ ਤੇ ਮੇਰੇ ਕਹਿਣ ਯੋਗ ਨਹੀਂ ਕੁਛ ਵੀ ਰਹਿਣ ਦਿੱਤਾ ਉਹਨੇ।
ਅੱਛਾ ਅੱਛਾ, ਵੀ ਉਹ ਤੁਹਾਡੇ ਨਾਲ ਗੁੱਸੇ ਤਾਂ ਹੋ ਰਹੇ ਵੀ ਤੁਸੀਂ ਉਹਨਾਂ ਦੀ ਗੱਲ ਮੰਨ ਕੇ ਰਾਜ਼ੀਨਾਮਾ ਨਹੀਂ ਕੀਤਾ।
ਤਾਂ ਦੀ ਗੁੱਸੇ ਹੋਇਆ ਸਾਡੇ ਨਾਲ ਵੀ, ਮੇਰੇ ਨਾਲ ਤੁਸੀਂ ਰਾਜੀਨਾਮਾ ਕਰਾਓ ਤੇ ਬੱਚੇ ਬਾਹਰ ਕਢਾਓ, ਇਹ ਵੀ ਬੱਚਾ ਉਹ ਵੀ ਬੱਚੇ ਆ, ਪਰ ਮੇਰੇ ਬੱਚੇ ਦੇ ਨਾਲ ਬਹੁਤ ਧੱਕਾ ਹੋਇਆ।
ਅੱਛਾ, ਔਰ ਇਹ ਕਿੰਨੀ ਕਿੰਨੀ ਤਰੀਕ ਦੀ ਘਟਨਾ ਹੈ?
ਇਹ ਹੈਗੀ ਆ ਜੀ ਬੁੱਧਵਾਰ ਦੀ ਸੀ, ਪਿਛਲੇ ਬੁੱਧਵਾਰ ਦੀ, ਪਿਛਲੇ ਬੁੱਧਵਾਰ ਦੀ, ਤੇ ਆ ਬੁੱਧਵਾਰ ਅੱਠ ਦਿਨ ਹੋ ਗਏ, ਅੱਜ ਨੌ ਦਿਨ ਆ।
ਪਿਛਲੇ ਬੁੱਧਵਾਰ ਦੀ, ਨੌਵਾਂ ਦਿਨ ਅੱਜ ਹੋ ਗਿਆ, ਤੇ ਦੋਸ਼ੀ ਫੜੇ ਨਹੀਂ ਹਾਲੇ ਤੱਕ ਪੁਲਿਸ ਨੇ?
ਹਾਂਜੀ, ਦੋਸ਼ੀ ਅਸੀਂ ਦੂਜੇ ਦਿਨ ਚੁਕਾਤੇ ਸੀ, ਪਰ ਉਹਨਾਂ ਦਾ ਕੀਤਾ ਕੁਛ ਨਹੀਂ ਸੀ। ਇਹ ਪ੍ਰਵੀਨ ਨੇ ਕੀ ਕੀਤਾ, ਲਿਜਾ ਕੇ ਤੇ ਕੋਈ ਪਿੰਡ ਦੇ ਵਿੱਚ ਛੱਡ ਦਿੱਤੇ, ਇੱਥੋਂ ਲੈ ਗਿਆ ਥਾਣਿਓਂ ਤੇ ਪਿੰਡ ਦੇ ਵਿੱਚ ਜਾ ਕੇ
ਹੂੰ
ਰਾਤ ਨੂੰ ਲੈ ਜਾਂਦਾ ਜੀ, ਸਵੇਰੇ ਛੱਡ ਦਿੰਦਾ।
ਛੱਡ ਦਿੰਦਾ ਹੈ। ਨਹੀਂ ਲੈ ਕੇ ਉਹ ਛੱਡੇ ਹੀ ਨਹੀਂ, ਇਹਨਾਂ- ਲੈ ਕੇ ਗਏ।
ਯਾਨੀ ਥਾਣੇ ਵਾਲਿਆਂ ਨੇ ਨਹੀਂ ਫੜੇ।
ਨਹੀਂ ਜੀ, ਉਹ ਇਹ ਲੈ ਕੇ ਆਏ ਤੇ ਛਡਾ ਕੇ ਉਦੋਂ ਹੀ ਲੈ ਗਿਆ ਪ੍ਰਵੀਨ,
ਓਕੇ, ਪ੍ਰਵੀਨ ਛਡਾ ਕੇ ਉਹਨੇ ਕਿਸੇ ਪਿੰਡ ਦੇ ਵਿੱਚ ਜਾ ਕੇ ਲਾ।
ਪਿੰਡ 'ਚ ਛੱਡ ਦਿੱਤੇ। ਤੇ ਉਹ ਤਾਂ ਅਸੀਂ ਰਾਤ ਜਦੋਂ ਐਸ ਐਸ ਪੀ ਦੇ ਕੱਲ੍ਹ ਪੇਸ਼ ਹੋਏ ਤੇ ਰਾਤ ਉਹ ਬੱਚੇ ਪੇਸ਼ ਕੀਤੇ ਥਾਣੇ 'ਚ, ਤੇ ਤਦੇ ਸਾਡੇ ਨਾਲ ਇਹ ਪ੍ਰਵੀਨ ਨੇ ਬਹੁਤ ਜ਼ਿਆਦਾ ਧੱਕਾ ਕਰਾਇਆ, ਬੱਚੇ ਦੀ ਜ਼ਿੰਦਗੀ ਖਰਾਬ ਕਰਤੀ ਇਸ ਬੰਦੇ ਨੇ, ਸਾਡਾ ਬਹੁਤ ਜ਼ਿਆਦਾ ਪਰੇਸ਼ਾਨ ਆ।
ਹੂੰ ਕਿੰਨੀ ਉਮਰ ਹੈ ਤੁਹਾਡੇ, ਤੁਹਾਡਾ ਪੋਤਾ ਹੈ?
ਪੋਤਾ ਹੈ ਜੀ ਮੇਰਾ, ਅੱਠ ਸਾਲ ਦੀ ਉਮਰ ਉਹਦੀ।
ਕਿੰਨੀ ਉਮਰ ਹੈ ਉਹਦੀ? ਤੇ ਜਿਹੜੇ ਬੱਚਿਆਂ ਨੇ ਇਹਦੇ ਨਾਲ ਬਦਫੈਲੀ ਕੀਤੀ ਉਹਨਾਂ ਦੀ ਉਮਰ ਕਿੰਨੀ ਕਿੰਨੀ?
ਉਹਨਾਂ ਦੀ ਸੋਲਾਂ ਸੋਲਾਂ ਸਾਲ ਆ ਜੀ।
ਸੋਲਾਂ ਸੋਲਾਂ ਸਾਲ ਦੇ ਆ।
ਹਾਂ, ਇੱਕ ਅੱਠਵੀਂ ਚ ਪੜ੍ਹਦਾ, ਇੱਕ ਬਾਰ੍ਹਵੀਂ ਚ ਆ, ਇੱਕ ਵੈਸੇ ਕੰਮ ਕਰਦਾ ਵਾ।
ਓਕੇ ਓਕੇ ਤੇ ਤੁਹਾਡੇ ਘਰਾਂ ਦੇ ਨੇੜੇ ਹੀ ਰਹਿੰਦੇ ਹੋ?
ਹਾਂਜੀ, ਮੇਰੇ ਬਾਹਰ ਨੂੰ ਬਾਹਰ ਆ, ਦੋ ਜਣਿਆਂ ਦਾ ਤਾਂ ਸਾਹਮਣੇ ਆ ਤੇ ਇੱਕ ਜਾ ਕੇ ਉਹ ਨੁੱਕਰ ਤੇ ਆ।
ਐਫ ਆਈ ਆਰ ਦਰਜ ਹੋ ਗਈ?
ਹਾਂਜੀ, ਉਹ ਹੋ ਗਈ ਸੀ।
ਹੁਣ ਤੁਸੀਂ ਅੱਜ ਕੋਰਟ ਦੇ ਵਿੱਚ ਕੀ ਪੇਸ਼ ਕਰਨ ਵਾਸਤੇ ਆਏ ਹੋ?
ਹਾਂਜੀ, ਪੇਸ਼ ਕਰਨ ਵਾਸਤੇ ਆਏ ਆ।
ਕਿਹਨੂੰ?
ਅਸੀਂ ਆਪਦੇ ਬੱਚੇ ਨੂੰ ਕਰਨ ਨਾਲੇ ਪੇਸ਼ ਕਰਨਾ ਤੇ ਨਾਲੇ ਉਹ, ਆ, ਪੋਤੇ ਮੇਰੇ ਨੂੰ, ਤੇ ਨਾਲੇ ਉਹਨਾਂ ਨੇ ਆਪਦੇ ਆਂਦੇ ਸੀ ਅੱਜ ਪੇਸ਼ ਕਰਨਾ।
ਪੁਲਿਸ ਨੇ ਜਾਣੀ ਦੀ ਦੋਸ਼ੀਆਂ ਨੂੰ ਪੇਸ਼ ਕਰਨਾ ਅੱਜ?
ਹਾਂਜੀ।
ਹਲੇ ਤਾਂ ਹੀ ਕੀਤੇ ਨਹੀਂ।
ਕੀਤੇ ਨਹੀਂ ਹਜੇ ਤਾਈਂ।
ਹਾਂਜੀ ਵੀਰ ਜੀ, ਕੀ ਕਹੋਗੇ ਤੁਸੀਂ ਇਹਦੇ ਬਾਰੇ, ਕੀ ਘਟਨਾ ਵਾਪਰੀ?
ਮਾੜੀ ਘਟਨਾ ਵਾਪਰੀ ਹੈ ਜੀ। ਇਹ ਇਹ ਸਾਹਮਣੇ ਆਹਮਣੇ ਘਰ ਆ, ਇਹ ਕੰਮ ਹੋਣਾ ਨਹੀਂ ਚਾਹੀਦਾ ਜੀ, ਪਰ ਇਹ ਗਲਤ ਕੰਮ ਕੀਤਾ ਮੇਰੇ ਪੋਤੇ ਨਾਲ ਇਹਨਾਂ ਨੇ। ਪਰ ਅਸੀਂ ਮੇਰੇ ਘਰ ਵਾਲੀ ਦੋ ਵਾਰੀ ਇਹਨਾਂ ਦੇ ਘਰੇ ਲਾਂਭਾ ਦੇ ਕੇ ਆਈ, ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ, ਨਾ ਆਪਦੇ ਬੱਚਿਆਂ ਨੂੰ ਕੁਛ ਕਿਹਾ ਨਾ ਕੀਤਾ। ਦੰਦ ਕੱਢਣ ਲੱਗ ਗਿਆ ਅੱਗੋਂ, ਨੂੰਹ ਮੇਰੀ ਰੋਈ ਜਾਂਦੀ ਸੀ ਤੇ ਇਹਨਾਂ ਦੀਆਂ ਨੂੰਹਾਂ ਦੰਦ ਕੱਢੀ ਜਾਂਦੀਆਂ ਜਿਹੜੇ ਮੁਜਰਮ ਦੀਆਂ।
ਅੱਛਾ।
ਉਦੋਂ ਬਾਅਦ ਮੇਰੇ ਪੋਤੇ ਨੂੰ ਕਈ ਵਾਰ ਚੱਕ ਕੇ ਲੈ ਕੇ ਗਏ, ਉਹਨੇ ਡਰਦੇ ਨੇ ਘਰੇ ਆਪਦੀ ਮਾਂ ਨੂੰ ਦੱਸਿਆ ਨਹੀਂ।
ਹੂੰ
ਉਹ ਮੇਰਾ ਦੋਹਤਾ ਕਿਤੇ ਉਹਦੇ ਨਾਲ ਲੜ ਕੇ ਤੇ ਉਹ ਪਤਾ ਲੱਗਿਆ, ਕਹਿੰਦਾ ਤੈਨੂੰ ਤਾਂ ਚੱਕ ਕੇ ਲਗਾਏ ਸੀਗੇ। ਫਿਰ ਉਹਨੇ ਸਾਰਾ ਕੁਝ ਦੱਸਿਆ, ਕਹਿੰਦਾ ਵੀ ਮੈਨੂੰ ਕਿੰਨੀ ਵਾਰੀ ਚੱਕ ਕੇ ਲੈ ਕੇ ਗਏ ਆ ਤੇ ਮੇਰੇ ਨਾਲ ਗਲਤ ਕੰਮ ਕੀਤਾ, ਅੰਦਰੋਂ ਕੁੰਡੀ ਲਾ ਲੈਂਦੇ ਸੀ ਕਮਰੇ 'ਚੋਂ ਤੇ ਅੱਧਾ ਅੱਧਾ ਘੰਟਾ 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 ਮੇਰੇ ਨਾਲ ਅੰਦਰ ਹੀ ਰਹਿੰਦੇ ਸੀਗੇ।
ਹੂੰ
ਕਹਿੰਦਾ ਮੈਂ ਘਰੇ ਡਰਦੇ ਨੇ ਨਹੀਂ ਦੱਸਿਆ, ਮੈਂ ਸਹਿਮ ਗਿਆ। ਅੱਜ ਵੀ ਹੁਣ ਅਸੀਂ ਜੱਜ ਸਾਹਿਬ ਕੋਲੇ ਲੈ ਕੇ ਆਏ ਹਾਂ ਜਦੋਂ,
ਤੁਹਾਨੂੰ ਕਿਵੇਂ ਪਤਾ ਲੱਗਿਆ ਫਿਰ ਇਹਦਾ ਵੀ?
ਫਿਰ ਇਹਨੇ ਦੱਸਿਆ ਜੀ ਸਾਰਾ ਕੁਝ ਪੋਤੇ ਨੇ ਮੇਰੇ ਨੇ।
ਅੱਛਾ, ਕੋਈ
ਇਹਨੂੰ ਪੁੱਛਿਆ ਫਿਰ ਇਹਦੀ ਮਾਂ, ਮੇਰੀ ਨੂੰਹ ਨੇ ਪੁੱਛਿਆ, ਕਹਿੰਦੀ ਤੂੰ ਦੱਸ ਵੀ ਕੀ ਗੱਲ ਆ, ਕੀ ਕਹਾਣੀ ਆ। ਫਿਰ ਇਹਨੇ ਮੇਰੇ ਪੋਤੇ ਨੇ ਸਾਰਾ ਕੁਝ ਆਪਦੀ ਮਾਂ ਨੂੰ ਦੱਸਿਆ, ਕਹਿੰਦਾ ਮੰਮੀ ਮੈਨੂੰ ਐਂ ਚੱਕ ਕੇ ਲੈ ਜਾਂਦੇ ਸੀ, ਮੈਂ ਉਹਨਾਂ ਤੋਂ ਡਰਦੇ ਵੀ ਤੈਨੂੰ ਘਰੇ ਨਹੀਂ ਦੱਸਿਆ, ਨਹੀਂ ਤਾਂ ਮੈਂ ਤੈਨੂੰ ਲਾਜ਼ਮੀ ਦੱਸਣਾ ਸੀ ਵੀ ਆਹ ਗੱਲ ਐਂ ਹੋ ਗਈ, ਉਹ ਹੋ ਗਈ।
ਹੂੰ
ਉਸ ਤੋਂ ਬਾਅਦ ਫਿਰ ਮੇਰੇ ਘਰ ਵਾਲੀ ਨੇ ਥਾਣੇ ਦਰਖਾਸਤ ਦਿੱਤੀ, ਮੈਡੀਕਲ ਵੀ ਕਰਾਇਆ, ਸਿਵਲ ਹਸਪੀਟਲ ਡਾਕਟਰ ਕਰਨ ਨੇ ਮੈਡੀਕਲ ਕੀਤਾ।
ਮੈਡੀਕਲ ਵਗੈਰਾ ਵੀ ਕਰਵਾਇਆ ਫਿਰ?
ਉਹ ਕਹਿੰਦਾ ਸੂਦ ਯਾਰ ਤੂੰ ਵੀ ਇਹ ਉਦੋਂ ਹੀ ਲੈ ਕੇ ਆਉਣਾ ਸੀ। ਮੈਂ ਕਿਹਾ ਸਰ ਉਦੋਂ ਇਹਨੇ ਦੱਸਿਆ ਨਹੀਂ ਬੱਚੇ ਨੇ, ਜਦੋਂ ਸਾਨੂੰ ਦੱਸਿਆ ਅਸੀਂ ਦਰਖਾਸਤ ਦੇ ਤੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਫਿਰ ਮੇਰੇ ਘਰ ਵਾਲੀ ਐਸ ਐਸ ਪੀ ਦੇ ਪੇਸ਼ ਹੋਈ ਮੇਰੇ ਪੋਤੇ ਨੂੰ ਲੈ ਕੇ ਨਾਲ, ਫਿਰ ਉਹਦੀ ਐਫ ਆਈ ਆਰ ਕੱਟੀ ਗਈ ਅਤੇ ਫਿਰ ਉਹਦਾ ਪਰਚਾ ਦਰਜ ਹੋਇਆ। ਨਹੀਂ ਤਾਂ ਉਦੋਂ ਪਹਿਲਾਂ ਮੱਕੜ ਨੇ ਸਾਨੂੰ ਇੰਨੀਆਂ ਧਮਕੀਆਂ ਦਿੱਤੀਆਂ ਸਾਡੇ ਨਾਲ, ਯਾਨੀ ਕਿ ਮੇਰੇ ਘਰ ਵਾਲੀ ਨੂੰ ਵੀ ਰਾਤ ਕੁੱਤੀ ਬਿੱਲੀ ਦੱਸਿਆ, ਉਹਦੇ ਨਾਲ ਥਾਣੇ ਦੇ ਵਿੱਚ ਹੀ ਸਬ ਇੰਸਪੈਕਟਰ ਕੀ ਨਾ ਸਤਨਾਮ ਸਿੰਘ ਦੇ ਸਾਹਮਣੇ ਗਾਲਾਂ ਹੀ ਗਲੋਚ ਇੰਨੀ ਕੀਤੀ, ਕਹਿੰਦਾ ਮੈਂ ਤੇਰੇ ਥੱਪੜ ਰੋਲ ਦੂੰ, ਮੈਂ ਐਂ ਕਰ ਦੂੰ, ਮੈਂ ਉਹ ਕਰ ਦੂੰ, ਮੈਂ ਆਮ ਆਮ ਪਾਰਟੀ ਦਾ ਐਮ ਸੀ ਹਾਂ।
ਨਾਲ ਸੋਨੀਆ।
ਨਾਲ ਉਹਦੇ ਸੋਨੀਆ ਵੀ ਇੱਕ ਜਨਾਨੀ ਜਿਹਦੇ ਘਰੇ ਜਾਂਦਾ। ਇਹ ਦੋਨੇ ਯਾਨੀ ਕਿ ਰਲੇ ਹੋਏ ਕਰਕੇ ਉਹਨਾਂ ਨੂੰ ਦੋਸ਼ੀਆਂ ਨੂੰ ਬਚਾਉਣ ਦੀ ਖਾਤਰ ਆਹ ਕੰਮ ਇਹਨੇ ਕੀਤਾ ਮੱਕੜ ਨੇ।
ਓਕੇ ਓਕੇ
ਸਾਡੇ ਵਾਰਡ ਦਾ ਐਮ ਸੀ ਨਹੀਂ, ਨਾ ਸਾਡੇ ਨਾਲ ਕੋਈ ਚੱਕਰ ਨਾ ਲੈਣਾ ਨਾ ਦੇਣਾ, ਪਰ ਸਾਡੇ ਇਹਨਾਂ ਨੇ ਗਲਤ ਕੰਮ ਕਰਾਇਆ।
ਅੱਜ ਫਿਰ ਉਹ ਦੋਸ਼ੀਆਂ ਨੂੰ ਤਾਂ ਪੇ ਲੈ ਕੇ ਨਹੀਂ ਆਈ ਪੁਲਿਸ, ਪੇਸ਼ ਕਰ ਕਰ ਹੀ ਨਹੀਂ ਰਹੀ।
ਉਹ ਆਪੇ ਜੱਜ ਸਾਹਿਬ ਦੱਸਣਗੇ ਜੀ ਹੁਣ ਕੀ ਕਰਨਾ ਕੀ ਨਹੀਂ।
ਐਫ ਆਈ ਆਰ ਹੋਣ ਦੇ ਬਾਵਜੂਦ ਵੀ ਦੋਸ਼ੀ ਆ ਜਿਹੜੇ ਉਹ ਹਲੇ ਤੱਕ
ਨਹੀਂ ਫੜੇ ਗਏ ਜੀ ਹਲੇ ਤਾਈਂ।
ਨਹੀਂ ਨਹੀਂ ਆਏ।
ਫੜੇ ਨਹੀਂ ਗਏ।
ਠੀਕ ਹੈ।
ਆ ਗਏ, ਲੈ
ਫੜੇ ਗਏ ਆ ਯਾਨੀ ਕਿ
ਫੜੇ ਗਏ ਆ ਪਰ ਪੇਸ਼ ਨਹੀਂ ਕੀਤੇ।
ਆਏ।
ਲਿਆਏ। ਸ਼ਾ ਸੁਬਹ ਸ਼ਾਮ ਨੂੰ ਛੱਡ ਦਿੰਦੇ ਸੀ ਉਹਨਾਂ ਨੂੰ, ਸਵੇਰੇ ਫਿਰ ਫੜੇ ਹੋਏ ਸੀਗੇ, ਸ਼ਾਮ ਨੂੰ ਛੱਡ ਦਿੰਦੇ ਸੀ, ਸਵੇਰੇ ਆ ਜਾਂਦੇ ਸੀ।
ਹੂੰ, ਫੜ ਲੈਂਦੇ ਸੀ। ਨਹੀਂ, ਹੁਣ ਤਾਂ ਜਿਵੇਂ ਤੁਸੀਂ ਦੱਸਦੇ ਕੱਲ੍ਹ ਦੀ ਐਫ ਆਈ ਆਰ ਹੋ ਗਈ ਤੇ ਐਫ ਆਈ ਆਰ ਤੋਂ ਬਾਅਦ ਵੀ
ਉਹ ਉਹ ਬਾਅਦ 'ਚ ਵੀ ਛੱਡੇ ਹੋਏ, ਮੱਕੜ ਲੈ ਗਿਆ ਛੁਡਾ ਕੇ ਜੀ ਉਹਨਾਂ ਨੂੰ।
ਅੱਜ ਅੱਜ ਅਦਾਲਤ ਦੇ ਵਿੱਚ ਤਾਂ ਪੇਸ਼ ਨਹੀਂ ਕਰ ਰਹੇ ਉਹਨਾਂ ਨੂੰ।
ਨਹੀਂ ਜੀ, ਮੱਕੜ ਛੁਡਾ ਕੇ ਉਹਨਾਂ ਨੂੰ ਲੈ ਗਿਆ ਵੀ ਮੈਂ ਬਾਹਰੋਂ ਬਾਹਰ ਉਹਨਾਂ ਦੀਆਂ ਜ਼ਮਾਨਤਾਂ ਕਰਾ ਲੂੰਗਾ।
ਇਹਦਾ ਮਤਲਬ ਹਾਲੇ ਵੀ ਪੋਲੀਟੀਕਲ ਪ੍ਰੈਸ਼ਰ ਪੁਲਿਸ ਤੇ ਚੱਲਦਾ ਪਿਆ ਐਫ I R ਹੋਣ ਤੋਂ ਬਾਅਦ ਵੀ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ ਹੈ।
ਹਲੇ ਕੋਈ ਕਾਰਵਾਈ ਨਹੀਂ ਹੋਈ, ਕੋਈ ਕੁਛ ਨਹੀਂ।
ਕੀ ਮੰਗ ਕਰੋਗੇ ਤੁਸੀਂ ਹੁਣ ਇੱਥੋਂ?
ਅਸੀਂ ਕਹਿੰਦੇ ਇਨਸਾਫ ਮਿਲਣਾ ਚਾਹੀਦਾ, ਜਿਵੇਂ ਸਾਡੇ ਪੋਤੇ ਨਾਲ ਹੋਇਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਸਾਨੂੰ ਇਨਸਾਫ ਮਿਲੇ ਸਾਨੂੰ।
ਹਾਂਜੀ ਵਕੀਲ ਸਾਹਿਬ, ਇੱਕ ਮੋਗੇ ਦੇ ਵਿੱਚ ਅੱਠ ਸਾਲਾ ਬੱਚੇ ਦੇ ਨਾਲ ਬਦਫੈਲੀ ਦੀ ਘਟਨਾ ਜਿਹੜੀ ਮੇਰੇ ਧਿਆਨ ਦੇ ਵਿੱਚ ਆਈ ਹੈ, ਉਹਦੇ ਸੰਬੰਧ 'ਚ ਮੈਂ ਤੁਹਾਡੇ ਤੋਂ ਜਾਣਕਾਰੀ ਲੈਣ ਵਾਸਤੇ ਆਇਆ। ਕਿਰਪਾ ਕਰਕੇ ਦਿਓ ਜਾਣਕਾਰੀ।
ਹਾਂਜੀ, ਅੱਜ ਸਾਡੇ ਮੋਗਾ ਸ਼ਹਿਰ ਦੇ ਵਿੱਚ ਇੱਕ ਬੜੀ ਨਿੰਦਣਯੋਗ ਤੇ ਬਹੁਤ ਮਾੜੀ ਗੱਲ ਹੈ ਜਿਹੜੀ ਸਾਡੇ ਕੋਲੇ ਖਬਰ ਆਈ ਹੈ ਕਿ ਐਫ ਆਈ ਆਰ ਮੇਰੇ ਕੋਲ ਪਈ ਹੈ। ਕੱਲ੍ਹ ਦੀ ਐਫ ਆਈ ਆਰ ਹੋਈ ਵੀ ਹੈ ਜੀ, ਜਿਹਦੇ ਵਿੱਚ ਇੱਕ ਅੱਠ ਸਾਲ ਦਾ ਬੱਚਾ, ਮੇਲ ਬੱਚਾ, ਉਹਦੇ ਨਾਲ ਸੋਲਾਂ ਸਤਾਰਾਂ ਸਾਲ ਦੇ ਮੁੰਡਿਆਂ ਵੱਲੋਂ ਬਦਫੈਲੀ ਕੀਤੀ ਗਈ ਹੈ।
ਹੂੰ।
ਇਹ ਘਟਨਾ ਜਿਹੜੀ ਹੈਗੀ ਹੈ ਜੀ, ਇਹ ਘੱਟੋ ਘੱਟ ਵੀਹ ਬਾਈ ਦਿਨ ਤੋਂ ਇਹ ਪ੍ਰੋਸੈਸ ਚੱਲ ਰਿਹਾ ਸੀਗਾ ਜੀ। ਜਿਹੜੇ ਇਹ ਲੜਕੇ ਸੀਗੇ ਵੀਹ ਬਾਈ ਸਾਲ ਦੇ ਜਾਂ ਸਤਾਰਾਂ ਅਠਾਰਾਂ ਸਾਲ ਦੇ, ਸੋਲਾਂ ਸਤਾਰਾਂ ਸਾਲ ਦੇ, ਇਹ ਅੱਜ ਤੋਂ ਵੀਹ ਬਾਈ ਦਿਨ ਪਹਿਲਾਂ ਤੋਂ ਇਸ ਘਟਨਾ ਨੂੰ ਅੰਜਾਮ ਦਿੰਦੇ ਤੁਰੇ ਆ ਰਹੇ ਸੀਗੇ ਜੀ।
ਲਗਾਤਾਰ ਚੱਲ ਰਿਹਾ ਇਸ ਕੰਮ।
ਲਗਾਤਾਰ ਚੱਲ ਰਿਹਾ ਸੀਗਾ ਜੀ।
ਹੂੰ।
ਬੱਚਾ ਜਿਹੜਾ ਸੀਗਾ ਉਹ ਡਰਦਾ ਮਾਰਾ ਉਹ ਕਿਸੇ ਨੂੰ ਨਹੀਂ ਦੱਸ ਰਿਹਾ ਸੀਗਾ ਜੀ, ਜਦ ਕਿ ਬੱਚੇ ਦਾ ਇੱਕ ਛੋਟਾ ਭਰਾ ਹੈਗਾ, ਉਹ ਇਹ ਥੋੜ੍ਹੀ ਮੋਟੀ ਘਟਨਾ ਤੋਂ ਜਾਣੂ ਸੀ।
ਹੂੰ।
ਜਦੋਂ ਬੱਚੇ ਦੇ ਪੇਟ ਦੇ ਵਿੱਚ ਦਰਦ ਹੋਇਆ ਤਾਂ ਬੱਚੇ ਦੇ ਪੇਟ ਦੇ ਦਰਦ ਹੋਣ ਤੋਂ ਬਾਅਦ ਉਹਨੇ ਘਰੇ ਦੱਸਿਆ ਆਪਦੇ ਮਾਤਾ ਪਿਤਾ ਨੂੰ ਕਿ ਮੇਰੇ ਪੇਟ 'ਚ ਦਰਦ ਹੋ ਰਿਹਾ ਹੈਗਾ। ਤੇ ਜਦੋਂ ਉਸ ਤੋਂ ਬਾਅਦ ਜਿਹੜਾ ਉਹਦਾ ਛੋਟਾ ਭਰਾ ਸੀ, ਉਹਨੂੰ ਪਤਾ ਸੀ ਵੀ ਇਹ ਕੋਈ ਇਵੇਂ ਦਾ ਕਾਰਨਾਮਾ ਚੱਲ ਰਿਹਾ ਹੈਗਾ, ਉਹਨੇ ਉਹ ਸਾਰੀ ਸਾਰੀ ਪਿਕਚਰ ਕਲੀਅਰ ਆਪਦੇ ਘਰਦਿਆਂ ਦੇ ਮੂਹਰੇ ਦੱਸੀ। ਉਸ ਤੋਂ ਬਾਅਦ ਜਿਹੜਾ ਬੱਚਾ ਇਹ ਬਦਫੈਲੀ ਦਾ ਸ਼ਿਕਾਰ ਹੋਇਆ ਔਰ ਉਹਦੇ ਪੇਰੈਂਟਸ ਵੱਲੋਂ ਉਹਨੂੰ ਪੁੱਛਿਆ ਗਿਆ ਕਿ ਇਹ ਗੱਲ ਸੱਚ ਹੈ, ਤਾਂ ਉਹਨੇ ਸਾਰੀ ਦੀ ਸਾਰੀ ਜਿਹੜੀ ਹੈ ਆਪਦੀ ਹੱਡ ਬੀਤੀ ਆਪਦੇ ਪੇਰੈਂਟਸ ਨੂੰ ਦੱਸੀ ਔਰ ਸੇਮ ਟਾਈਮ ਤੇ ਫਿਰ ਬੱਚੇ ਨੂੰ ਹਸਪਤਾਲ ਲਿਜਾਂਦਾ ਗਿਆ।
ਹੂੰ।
ਇਹ ਜਿਹੜੀ ਘਟਨਾ ਹੈਗੀ ਆ ਅੱਜ ਤੋਂ ਛੇ ਸੱਤ ਦਿਨ ਪਹਿਲਾਂ ਦੀ ਗੱਲ ਹੈ, ਜਦੋਂ ਬੱਚੇ ਨੂੰ ਹਸਪਤਾਲ ਲਿਜਾਂਦਾ ਰਿਹਾ।
ਠੀਕ ਹੈ।
ਹਸਪਤਾਲ ਸੋਲਾਂ ਤਰੀਕ ਦੀ ਐਮ ਐਲ ਆਰ ਰਿਪੋਰਟ ਦਰਜ ਹੈ, ਜਿਹਦੇ ਵਿੱਚ ਹਾਂਜੀ ਹਾਂਜੀ ਜਿਹਦੇ ਵਿੱਚ ਡਾਕਟਰ ਸਾਹਿਬ ਨੇ ਸੈਕਸੁਅਲ ਅਸੌਲਟ ਜਿਹੜਾ ਹੈਗਾ ਲਿਖਿਆ ਹੈਗਾ, ਜਿਹਦੀ ਮੇਰੇ ਕੋਲੇ ਕਾਪੀ ਵੀ ਪਈ ਹੈ, ਮੈਂ ਦਿਖਾ ਸਕਦਾ ਹੈਗਾ।
ਉਹਦੇ 'ਚ ਸਪ- ਹੋ ਗਿਆ ਸਪਸ਼ਟ ਵੀ ਬਦਫੈਲੀ, ਸੈਕਸੁਅਲ ਅਸਾਲਟ?
ਔਰ ਇਹ ਚੀਜ਼ ਹੋਣ ਦੇ ਬਾਵਜੂਦ ਵੀ ਕੀ ਹੋਇਆ ਜੀ, ਸਾਡਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਇਸ ਦੋਸ਼ੀਆਂ ਨੂੰ ਫੜ ਨਹੀਂ ਰਿਹਾ
ਹੂੰ।
ਔਰ ਇਹ ਜਿਹੜੇ ਗਰੀਬ ਪਰਿਵਾਰ ਹੈ, ਇਹ ਵਿਚਾਰਾ ਸਵੇਰ ਸ਼ਾਮ ਥਾਣੇ ਦੇ ਗੇੜੇ ਕੱਢ ਰਿਹਾ ਹੈਗਾ, ਪਰ ਇਹਨਾਂ ਦਾ ਕਿਸੇ ਵੀ ਥਾਂ ਤੇ ਸੁਣਵਾਈ ਨਹੀਂ ਹੋਈ। ਆਖਿਰਕਾਰ ਇਹਨਾਂ ਨੇ ਐਸਐਸਪੀ ਸਾਹਿਬ ਤੱਕ ਪਹੁੰਚ ਕੀਤੀ, ਜਿਸ ਤੋਂ ਐਸਐਸਪੀ ਸਾਹਿਬ ਨੇ ਮਾਣਯੋਗ ਸ਼੍ਰੀ ਅਜੇ ਗਾਂਧੀ ਜੀ ਨੇ ਆਪਣੇ ਪੁਲਿਸ ਪ੍ਰਸ਼ਾਸਨ ਤੋਂ ਵੈਰੀਫਾਈ ਕੀਤਾ ਕਿ ਇਹ ਘਟਨਾ ਹੈਗੀ ਹੈ ਜਾਂ ਸੱਚ ਹੈ।
ਹੂੰ ਹੂੰ ਹੂੰ
ਜਦੋਂ ਉਹਨਾਂ ਨੂੰ ਸੱਚਾਈ ਦਾ ਪਤਾ ਲੱਗਾ ਤਾਂ ਫਿਰ ਇੱਕੋ ਦਮ ਜਿਹੜੀ ਪੁਲਿਸ ਪ੍ਰਸ਼ਾਸਨ ਸੀਗਾ ਇੱਕੋ ਦਮ ਹਰਕਤ ਦੇ ਵਿੱਚ ਆਇਆ ਤੇ ਕੱਲ ਤੇਈ ਤਰੀਕ ਨੂੰ ਉਹਨਾਂ ਦੋਸ਼ੀਆਂ ਦੇ ਖਿਲਾਫ ਐਫ ਆਈ ਆਰ ਕੀਤੀ ਗਈ ਹੈ ਜੀ, ਇੱਕ ਹਫ਼ਤੇ ਬਾਅਦ ਜੀ।
ਇੱਕ ਹਫ਼ਤੇ ਬਾਅਦ।
ਜਦ ਕਿ ਸੋਲਾਂ ਤਰੀਕ ਦੀ ਜਿਹੜੀ ਮੈਡੀਕਲ ਰਿਪੋਰਟ ਹੈ ਸੋਲਾਂ ਤਰੀਕ ਦੀ ਹੈ ਜੀ। ਦੇਖੋ, ਸੋਲਾਂ ਤਰੀਕ ਦਾ ਮੈਡੀਕਲ ਅਸੌਲਟ ਮੈਡੀਕਲ ਹੋਇਆ ਹੋਇਆ ਔਰ ਪੁਲਿਸ ਪ੍ਰਸ਼ਾਸਨ ਨੇ ਦੋਸ਼ੀਆਂ ਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ ਔਰ ਦੋਸ਼ੀਆਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ।
ਹੂੰ
ਜਦੋਂ ਐਸਐਸਪੀ ਸਾਹਿਬ ਤੱਕ ਇਹਨਾਂ ਨੇ ਪਹੁੰਚ ਕੀਤੀ, ਉਸ ਤੋਂ ਬਾਅਦ ਇਹ ਪ੍ਰੋਸੈਸ ਜਿਹੜਾ ਸ਼ੁਰੂ ਹੋਇਆ ਤੇ ਕੱਲ ਜਿਹੜੀ ਹੈ ਐਫ ਆਈ ਆਰ ਕੀਤੀ ਗਈ ਹੈ ਜੀ।
ਵਕੀਲ ਸਾਹਿਬ, ਜਿਹੜੇ ਬੱਚੇ ਦੇ ਮਾਪਿਆਂ ਨੇ ਇਹ ਦੋਸ਼ ਲਾਇਆ ਕਿ ਜਿਹੜੇ ਕੁਝ ਪੋਲੀਟੀਕਲ ਲੋਕਾਂ ਨੇ ਵੀ ਜਿਹੜਾ ਉਹਨਾਂ ਨੂੰ ਗਾਲਾਂ ਤੱਕ ਵੀ ਕੱਢੀਆਂ, ਥਾਣੇ ਦੇ ਵਿੱਚ ਬੁਲਾ ਕੇ ਜਲੀਲ ਤੱਕ ਕੀਤਾ ਗਿਆ ਔਰ ਦਬਾਅ ਬਣਾਇਆ ਗਿਆ ਕਿ ਵੀ ਤੁਸੀਂ ਰਾਜੀਨਾਮਾ ਕਰ ਲਓ।
ਹਾਂਜੀ, ਇਹ ਮੇਰੇ ਵੀ ਸੁਣਨ ਤੱਕ ਗੱਲ ਆਈ ਹੈ ਜੀ, ਜਿਵੇਂ ਕਿ ਪੇਰੈਂਟਸ, ਜਿਹੜੇ ਬੱਚੇ ਦੇ ਪੇਰੈਂਟਸ ਹੈ, ਉਹਨਾਂ ਨੇ ਮੇਰੇ ਤੱਕ ਵੀ ਇਹ ਗੱਲ ਪਹੁੰਚਾਈ ਹੈ ਕਿ ਉਹਨਾਂ ਨੂੰ ਕਿਸੇ ਪੋਲੀਟੀਕਲ ਪਾਰਟੀਆਂ ਦਾ ਪ੍ਰੈਸ਼ਰ ਵੀ ਪੈ ਰਿਹਾ ਹੈਗਾ ਜਾਂ ਪੈਸੇ ਦਾ ਲਾਲਚ ਵੀ ਦਿੱਤਾ ਜਾ ਰਿਹਾ ਹੈਗਾ, ਤੇ ਇਸ ਗੱਲ ਵੀ ਮੇਰੀ ਮਤਲਬ ਧਿਆਨ ਚ ਆਈ ਹੈ ਤੇ ਇਸ ਗੱਲ ਨੂੰ ਅਸੀਂ ਤਾਂ ਅਣਗੌਲਿਆ ਕੀਤਾ ਹੈਗਾ। ਔਰ ਬੱਚੇ ਦੇ ਜਿਹੜੇ ਪੇਰੈਂਟਸ ਹੈਗੇ ਆ, ਉਹ ਕਹਿੰਦੇ ਵੀ ਸਾਨੂੰ ਇਨਸਾਫ ਚਾਹੀਦਾ, ਪੈਸਾ ਨਹੀਂ ਚਾਹੀਦਾ।
ਠੀਕ ਹੈ, ਉਹ ਪੈਸ ਪੈਸੇ ਵੀ ਆਫਰ ਕਰ ਰਹੇ?
ਤੇ ਉਹ ਪੈਸੇ ਦੀ ਵੀ ਆਫਰ ਇਹਨਾਂ ਦੇ ਦੱਸਣ ਮੁਤਾਬਕ ਕਿ ਪੈਸੇ ਦੀ ਵੀ ਸਾਨੂੰ ਆਫਰ ਆਈ ਹੈ ਜੀ, ਔਰ ਇਹਨਾਂ ਨੂੰ ਇਹੀ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਔਰ ਸਾਡੇ ਬੱਚੇ ਦੀ ਜ਼ਿੰਦਗੀ ਜਿਹੜੀ ਆ ਬਚਾਈ ਜਾਵੇ।
ਓਕੇ।
ਔਰ ਬੱਚਾ ਕਾਫੀ ਇਸ ਟਾਈਮ ਨਾਜ਼ੁਕ ਹਾਲਤ ਦੇ ਵਿੱਚ ਹੈ, ਹਸਪੀਟਲ ਦੇ ਵਿੱਚ ਐਡਮਿਟ ਵੀ ਹੈ, ਤੋਂ ਮਤਲਬ ਸੋਲਾਂ ਤਰੀਕ ਦਾ ਐਡਮਿਟ ਹੈ ਅੱਜ ਤੱਕ ਕਿ ਬੱਚੇ ਦੀ ਜਿਹੜੀ ਐਨਐਸ ਤੇ ਜਿਹੜਾ ਪੇਨ ਵੀ ਹੋ ਰਹੀ ਹੈ ਔਰ ਟਾਇਲਟ ਦੇ ਰਸਤੇ ਚੋਂ ਉਹਦੇ ਬਲੱਡ ਵੀ ਆ ਰਿਹਾ ਹੈਗਾ, ਇਦਾਂ ਵੀ ਹੋ ਰਿਹਾ ਜੀ।
ਹੂੰ ਅੱਛਾ। ਹਾਂ ਵਕੀਲ ਸਾਹਿਬ, ਮੈਨੂੰ ਇਹ ਵੀ ਪਤਾ ਲੱਗਿਆ ਵੀ ਜਿਹੜੇ ਬੱਚਿਆਂ ਨੇ ਇਹਦੇ ਨਾਲ ਅਸੌਲਟ ਕੀਤਾ ਹੈਗਾ ਉਹ ਮਾਈਨਰ ਆ ਉਹ ਵੀ,
ਬਿਲਕੁਲ ਜੀ, ਮਾਈਨਰ ਹੈ ਜੀ ਇਹ ਕੋਈ
ਤੇ ਉਹਨਾਂ ਦੇ ਵਿੱਚੋਂ ਇੱਕ ਜਾਂ ਦੋ ਪ੍ਰਵਾਸੀ ਹੈ ਸ਼ਾਇਦ।
ਜੀ। ਦੋ ਬੱਚੇ ਜਿਹੜੇ ਆ ਜੀ ਇਹਦੇ ਵਿੱਚ ਨੋਮੀਨੇਟ ਕੀਤੇ ਗਏ ਸੀਗੇ ਜੀ, ਜਿਹੜੇ ਦੋ ਪ੍ਰਵਾਸੀ ਭਾਰਤੀ ਨੇ ਔਰ ਇੱਕ ਹੋਰ ਜਿਹੜਾ ਲੜਕਾ ਹੈਗਾ ਸ਼ਾਇਦ ਸਤਾਰਾਂ ਯੂਪੀ ਬਿਹਾਰ ਤੋਂ ਨੇ, ਔਰ ਇਸ ਤੋਂ ਇਲਾਵਾ ਇੱਕ ਹੋਰ ਲੜਕਾ ਹੈਗਾ ਜਿਹੜਾ ਮੁਸਲਿਮ ਕੈਟਾਗਰੀ ਤੋਂ ਬਿਲੋਂਗ ਕਰਦਾ, ਜਿਹਦਾ ਨਾਂ ਹੈਗਾ ਆ ਮੇਰੇ ਖਿਆਲ ਮੈਂ ਹੁਣ ਦੱਸਣਾ ਨਹੀਂ ਚਾਹੂੰਗਾ, ਮੀਡੀਆ ਦੇ ਵਿੱਚ ਮੈਂ ਨਹੀਂ ਡਿਸਕਲੋਜ਼ ਕਰਨਾ ਚਾਹੁੰਦਾ।
ਹੂੰ। ਪ੍ਰਵਾਸੀ ਭਾਰਤੀ ਮੀਨਸ ਵੀ ਭਾਰਤ ਤੋਂ ਨੇ। ਓਕੇ ਓਕੇ, ਠੀਕ ਹੈ ਜੀ।
ਤੇ ਤਿੰਨ ਨੇ ਜਿਹੜੇ ਜੀ, ਟੋਟਲ ਚਾਰ ਸੀਗੇ, ਜਿਹਨੂੰ ਇੱਕ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਨੇ ਸਾਈਡ ਤੇ ਕੱਢ ਦਿੱਤਾ ਕਿ ਉਹ ਉਹ ਇਹਦੇ ਵਿੱਚ।
ਇਹਦੇ 'ਚ ਵਕੀਲ ਸਾਹਿਬ ਅੱਗੇ ਕੀ ਹੋਊਗਾ, ਕਿਉਂਕਿ ਜਿਹੜੇ ਬੱਚੇ ਜ- ਉਹ ਵੀ ਜੁਵੈਨਾਈਲ ਨੇ ਤੇ ਜਿਹੜਾ ਵਿਕਟਮ ਹੈ ਉਹ ਵੀ ਜੁਵੈਨਾਈਲ ਹੈ।
ਦੇਖੋ ਜੀ, ਇਹ ਕਾਨੂੰਨ ਦੇ ਜੋ ਮ, ਧਾਰਾ ਇਹਨਾਂ ਦੇ ਵਿੱਚ ਲਾਈ ਹੈਗੀ ਹੈ ਜੀ, ਸੈਕਸ਼ਨ ਛੇ POCSO ਐਕਟ ਦੇ ਅੰਡਰ ਇਹ ਲਾਇਆ ਗਿਆ ਜੀ।
ਹੂੰ ਪੌਕਸੋ,
ਇਹਦੇ ਵਿੱਚ ਸਜ਼ਾ ਦਾ ਪ੍ਰਾਵਧਾਨ ਵੀ ਹੈਗਾ ਜੀ।
ਉਹਦੇ 'ਚ ਤਾਂ ਜ਼ਮਾਨਤ ਵੀ ਨਹੀਂ ਹੈ।
ਬਿਲਕੁਲ ਜੀ, ਇਹਦੇ 'ਚ ਜ਼ਮਾਨਤ ਵੀ ਬੜੀ ਮੁਸ਼ਕਲ ਮਿਲਦੀ ਹੈ ਜੀ। ਮੇਰੇ ਖਿਆਲ ਮਾਨਯੋਗ ਹਾਈ ਕੋਰਟ ਦੇ ਦੁਆਰਾ ਹੀ ਅ, ਇਹਨੂੰ ਜਿਹੜੀ ਹੈ ਜ਼ਮਾਨਤ ਮਿਲ ਸਕਦੀ ਹੈ, ਪਰ ਉਹ ਵੀ ਕਾਫੀ ਕੋਸ਼ਿਸ਼ਾਂ ਕਰਨ ਤੋਂ ਬਾਅਦ।
ਜੁਵੈਨਾਈਲ ਹੋਣ ਦਾ ਫਾਇਦਾ ਮਿਲ ਸਕਦਾ ਇਹਨਾਂ ਨੂੰ ਇਹਦੇ 'ਚ?
ਦੇਖੋ ਜੀ, ਜੁਵੀਨਾਈਲ ਹੋਣ ਦਾ ਮਤਲਬ ਇਹ ਨਹੀਂ ਹੈਗਾ ਕਿ ਜੇ ਜੁਵੀਨਾਈਲ ਹੈ ਤਾਂ ਉਹ ਕੁਝ ਵੀ ਅ, ਮਤਲਬ ਗਲਤ ਕਰ ਸਕਦਾ ਹੈਗਾ ਜਾਂ ਕੋਈ ਵੀ ਕ੍ਰਾਈਮ ਕਮਿਟ ਕਰ ਸਕਦਾ ਹੈਗਾ।
ਗਲਤ ਕਰ ਰਿਹਾ। ਮੈਂ ਇਹੀ ਤੁਹਾਡੇ ਤੋਂ ਸਪਸ਼ਟ ਕਰਨਾ ਚਾਹੁੰਦਾ ਵੀ ਹਾਂ, ਵੀ ਉਹ ਜੁਵੈਨਾਈਲ ਵਾਲੀ ਹੱਦ ਤਾਂ ਪਹਿਲਾਂ ਹੀ ਲੰਘ ਚੁੱਕੇ ਆ।
ਬਟ ਇਹਦੇ 'ਚ ਜੋ ਮੈਂ ਸਮਝਦਾ ਜੀ, ਜੋ ਮੈਂ ਸਮਝਦਾ ਜੀ, ਇਹਦੇ ਵਿੱਚ ਜੁਵੀਨਾਈਲ ਲਈ ਕੋਈ ਗੱਲ ਨਹੀਂ ਹੈਗੀ। ਹਾਂ ਠੀਕ ਹੈ, ਉਮਰ ਤੋਂ ਜ਼ਰੂਰ ਜੁਵੀਨਾਈਲ ਨੇ, ਬਟ ਕ੍ਰਾਈਮ ਤੋਂ ਜੁਵੀਨਾਈਲ ਨਹੀਂ ਹੈਗੀ ਜੀ।
ਹੂੰ
ਹਾਂਜੀ ਵੀਰ ਜੀ, ਸਾਨੂੰ ਨਾ ਇਹਨਾਂ ਨੇ ਪ੍ਰਵੀਨ ਮੱਕੜ ਨੇ ਦੋ ਲੱਖ ਦਾ ਲਾਲਚ ਦਿੱਤਾ, ਕਹਿੰਦਾ ਵੀ ਤੁਸੀਂ ਦੋ ਲੱਖ ਰੁਪਈਆ ਸਾਡੇ ਤੋਂ ਲੈ ਲਓ, ਬੱਚਿਆਂ ਨੂੰ ਇੱਥੇ ਰਾਜੀਨਾਮਾ ਕਰਾ ਕੇ ਕਢਾ ਦਿਓ ਥਾਣੇ ਚੋਂ।
ਹੂੰ
ਪਰ ਮੈਂ ਪੈਸਾ ਨਹੀਂ ਦੇਖਿਆ, ਮੈਂ ਆਪਦਾ ਪੋਤਾ ਦੇਖਿਆ।
ਹੂੰ
ਮੈਨੂੰ ਪੋਤੇ ਦੀ ਜ਼ਿੰਦਗੀ ਚਾਹੀਦੀ ਆ, ਮੈਨੂੰ ਪੈਸੇ ਨਾਲ ਨਹੀਂ, ਪੈਸਾ ਵੀ ਮੈਨੂੰ ਪੈਸੇ ਨਾਲ ਹੀ ਮੋਹ ਆ। ਤੇ ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਜਾ ਜਾ ਕੇ ਪੰਜ ਪੰਜ ਸੌ ਦੇ ਨੋਟ ਕੱਢ ਕੱਢ ਕੇ ਮੇਰੇ ਅੱਗੇ ਢੇਰੀ ਕਰਦਾ ਰਿਹਾ ਪ੍ਰਵੀਨ ਵੀ ਆਵੇ ਮੈਂ ਪੈਸੇ ਲੈ ਕੇ ਆਇਆ, ਤੂੰ ਰਾਜੀਨਾਮਾ ਕਰ, ਪਰ ਮੈਂ ਨਹੀਂ ਕੀਤਾ।
ਓਕੇ ਓਕੇ ਇਹ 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 ਜਿਹੜਾ ਪੈਸਿਆਂ ਦੀ ਆਫਰ ਤੁਹਾਨੂੰ ਥਾਣੇ ਦੇ ਵਿੱਚ ਕੀਤੀ ਕਿ ਘਰੇ?
ਇਹ ਹਸਪਤਾਲ 'ਚ ਮੈਨੂੰ ਕੋਲੇ ਲੈ ਕੇ ਗਿਆ ਦੋ ਤਿੰਨ ਵਾਰੀ ਪੈਸੇ।
ਜਦੋਂ ਬੱਚਾ ਹਸਪਤਾਲ ਦਾਖਲ ਸੀਗਾ ਉਦੋਂ ਜਣੇ ਦੀ ਤੁਹਾਡੇ ਕੋਲੇ ਲੈ ਕੇ ਗਏ ਪੈਸੇ।
ਹਸਪਤਾਲ ਦਾਖਲ ਸੀ, ਲੈ ਕੇ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਤੁਸੀਂ ਇਹਦੇ ਚ ਹੁਣ ਇਨਸਾਫ ਦੀ ਮੰਗ ਕਰ ਰਹੇ ਹੋ ਵੀ ਸਾਨੂੰ ਇਨਸਾਫ, ਪੈਸਾ ਨਹੀਂ ਚਾਹੀਦਾ।
ਸਾਨੂੰ ਇਨਸਾਫ ਹੀ ਚਾਹੀਦਾ, ਪੈਸਾ ਨਹੀਂ ਚਾਹੀਦਾ।
ਠੀਕ ਹੈ, ਠੀਕ ਹੈ ਜੀ, ਧੰਨਵਾਦ। ਮਹਿੰਦਰਪਾਲ ਲੂੰਬਾ ਬੋਲ ਰਿਹਾ ਜੀ GDB News ਤੋਂ।
ਜੀ ਸਰ।
ਇੱਕ ਸਰ ਤੁਹਾਡੀ ਬਾਈਟ ਰਿਕਾਰਡ ਕਰਨੀ ਸੀ।
ਜੀ ਭਾਜੀ।
ਇੱਕ ਕੋਈ ਅੱਠ ਸਾਲਾ ਬੱਚੇ ਦੇ ਨਾਲ ਬਦਫੈਲੀ ਦੀ ਘਟਨਾ ਹੋਈ ਹੈ ਇੱਥੇ ਮੋਗੇ ਦੇ ਵਿੱਚ,
ਹਾਂਜੀ।
ਤੇ ਉਹਨਾਂ ਦੇ ਬੱਚਿਆਂ ਤੇ ਐਫ ਆਈ ਆਰ ਵੀ ਹੋ ਗਈ ਜਿਹੜੇ ਜਣੇ ਦੀ ਜਿਨ੍ਹਾਂ ਨੇ ਕੀਤੀ ਸੀਗੀ।
ਹਾਂ।
ਤੇ ਉਹ ਫੈਮਿਲੀ ਨੇ ਬਾਈਟ ਰਿਕਾਰਡ ਕਰਾਈ ਆ ਸਾਡੇ ਕੋਲ ਵੀ ਮੱਕੜ ਸਾਹਿਬ ਸਾਨੂੰ ਜਿਹੜਾ ਹੈਗਾ ਪ੍ਰੈਸ਼ਰਾਈਜ਼ ਕਰ ਰਹੇ ਸੀਗੇ ਵੀ ਪ- ਪਰਚਾ ਵਾਪਸ ਕਰੋ।
ਜੇ ਪ- ਜੇ ਪਰਚਾ ਹੀ ਹੋ ਗਿਆ, ਪ੍ਰੈਸ 'ਚ ਕਾਹਦਾ ਰਹਿ ਗਿਆ ਜੀ, ਦੱਸੋ ਮੈਨੂੰ।
ਹਾਂ ਨਹੀਂ, ਉਹ ਕਹਿੰਦੇ ਸਾਨੂੰ ਥਾਣੇ ਦੇ ਵਿੱਚ।
ਜੇ ਦੇਖੋ, ਮੈਂ ਇੱਕ ਮਿੰਟ ਸੁਣੋ, ਤੁਸੀਂ ਵੀ ਸਮਾਜ ਸੇਵੀ ਰਹੇ ਹੋ,
ਹੂੰ ਹੂੰ ਹੂੰ
ਠੀਕ ਹੈ ਨਾ? ਚਲੋ ਬੱਚਿਆਂ ਦੀ ਗੱਲ ਸੀ, ਬੰਦਾ ਚਲੋ ਕਹਿੰਦਾ ਹੀ ਹੈ, ਚਲੋ ਕੋਈ ਨਹੀਂ ਬਾਈ, ਬੱਚਿਆਂ ਦੀ ਗੱਲ ਹੈਗੀ, ਚਲੋ ਬਾਈ ਦੇਖ ਲਓ ਬਾਈ, ਸਮਾਜ ਬੰਦਾ ਕਰਦਾ ਹੀ ਹੈ ਨਾ।
ਹੂੰ ਹੂੰ
ਉਹਦਾ ਨਾਲ ਜਦੋਂ ਮੋਹਤਬਰ ਬੰਦਾ ਕੋਸ਼ਿਸ਼ ਕਰਦਾ ਹੀ ਹੈ, ਦੋ ਘਰ ਆਮਨੇ ਸਾਹਮਣੇ ਰਹਿੰਦੇ ਆ ਵੀ ਚਲੋ ਗਲਤ ਫਹਿਮੀਆਂ ਦੂਰ ਕਰ।
ਹੂੰ। ਨਹੀਂ, ਤੁਸੀਂ ਉਹਨਾਂ ਨੂੰ ਕੋਈ ਗਾਲੀ ਗਲੋਚ ਵੀ ਕੀਤਾ ਹੈ? ਉਹ ਕਹਿੰਦੇ ਸਾਨੂੰ ਥਾਣੇ ਦੇ ਵਿੱਚ ਗਾਲਾਂ ਕੱਢੀਆਂ ਪੁਲਿਸ ਵਾਲਿਆਂ ਦੇ ਸਾਹਮਣੇ ਇਹਨਾਂ ਨੇ।
ਚਲੋ ਉਹਨਾਂ ਕਾ ਦਿਖਾ ਦੇ ਭਾਈ ਕਿਹੜੀਆਂ ਗਾਲਾਂ ਕੱਢੀਆਂ ਨੇ। ਉਹ ਤਾਂ ਉਂਝ ਭਾਜੀ ਗੱਲ ਸੁਣੋ ਮੇਰੀ, ਇਹਦਾ ਕਹਿਣ ਦੀਆਂ ਗੱਲਾਂ ਨੇ।
ਅੱਛਾ। ਹੂੰ ਹੂੰ
ਅਸਾਂ ਸਾਨੂੰ ਗਾਲਾਂ ਦੀ ਕੀ ਲੋੜ ਹੈ? ਅਸੀਂ ਗਾਲਾਂ ਕਾਹਦੇ ਲਈ ਕੱਢਾਂਗੇ ਇਹਨਾਂ ਨੂੰ?
ਦੋ ਲੱਖ ਰੁਪਏ ਦੇ ਵਿੱਚ ਕਹਿੰਦੇ ਰਾਜੀਨਾਮਾ ਕਰਾਉਂਦੇ ਸੀ।
ਇਹ ਹਾਂਜੀ,
ਕਹਿੰਦੇ ਦੋ ਲੱਖ ਰੁਪਏ ਦਾ ਲਾਲਚ ਵੀ ਦਿੱਤਾ ਸਾਨੂੰ ਵੀ ਰਾਜੀਨਾਮਾ ਕਰ।
ਕੋਈ ਲਾਲਚ ਨਹੀਂ ਜੀ। ਇਹ ਅੱਠ ਲੱਖ ਮੰਗਦੀ ਸੀ, ਮੈਂ ਕਿਹਾ ਪੈਸਾ ਪੂਸਾ ਹੈ ਨਹੀਂ ਉਹਨਾਂ ਕੋਲ।
ਹੂੰ ਹੂੰ
ਇਹ ਕਹਿੰਦੀ ਦੋ ਦੋ ਲੱਖ ਰੁਪਏ ਮੈਨੂੰ ਆਫਰ ਕਰ ਗਏ ਆ। ਕੌਣ ਕਰ ਗਿਆ ਇਹਨੂੰ, ਇਹਨੂੰ ਪੁੱਛੋ।
ਅੱਛਾ।
ਉਹਨਾਂ ਕੋਲ ਤਾਂ ਦਵਾਨੀ ਹੈ ਨਹੀਂ, ਉਹਨਾਂ ਕੋਲ ਜ਼ਮਾਨਤਾਂ ਕਰਾਉਣ ਜੋਗੇ ਪੈਸੇ ਹੈ ਨਹੀਂ, ਉਹ ਇਹਨੂੰ ਕਿੱਥੋਂ ਪੈਸੇ ਦੇ ਦੇਣਗੇ?
ਓਕੇ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਉਹ ਤਾਂ ਕਹਿੰਦੇ ਜ਼ਮਾਨਤਾਂ ਜੋਗੇ ਵੀ ਤੁਸੀਂ ਕਰੋ, ਉਹ ਦੋ ਹੀ ਤੋਂ ਕਿੱਥੋਂ ਦੇਣਗੇ ਦੋ ਲੱਖ ਰੁਪਏ ਜੀ?
ਪਰਚਾ ਦਰਜ ਹੋ।
ਉਹ ਤਾਂ ਜ਼ਮਾਨਤਾਂ ਜੋਗੇ ਵੀ ਭਾਲਦੇ ਫਿਰਦੇ ਆ, ਮਦਦ ਮੰਗਦੇ ਫਿਰਦੇ ਲੋਕਾਂ ਕੋਲੋਂ।
ਠੀਕ ਹੈ। ਹੂੰ ਹੂੰ ਤੁਹਾਡੇ ਕੀ ਨੋਨ ਸੀਗੇ ਕਿ ਵੈਸੇ ਮਹੱਲੇ ਵਜੋਂ ਕਰ ਰਹੇ ਸੀ?
ਭਾਜੀ ਦੇਖੋ, ਜਿਹੜਾ ਜਿਹੜਾ ਮੋਹਤਬਰ ਬੰਦਾ ਹੁੰਦਾ ਨਾ, ਉਹਨਾਂ ਕੋਲ ਸਾਰੇ ਹੀ ਆਉਂਦੇ ਆ, ਭਾਜੀ ਆਹ ਮੁਸੀਬਤ ਪੈ ਗਈ ਜੀ, ਨਿਬੇੜੋ ਜੀ, ਹੈ ਨਾ?
ਹੂੰ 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 ਹੂੰ
ਨਿਬੜਨਾ ਨਿਬੇੜਨਾ ਮਦਈ ਨੇ ਹੈ,
ਹੂੰ ਇਹ ਤਾਂ ਹੈ।
ਮਦਈ ਨੇ ਹੀ ਨਿਬੇੜਨਾ ਨਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਤਾਂ ਕਹਿ ਸਕਦੇ ਹਾਂ ਭਾਈ ਜਦ ਦੇਖ ਲਓ ਬੱਚਿਆਂ ਦੀ ਜ਼ਿੰਦਗੀ ਬਰਬਾਦ ਹੋ ਜਾਏਗੀ, ਚਲੋ ਕੋਈ ਨਹੀਂ ਬੈਠ ਕੇ ਉਹ ਕਰ ਲਓ। ਆਹ ਗੱਲ ਆ ਵੀ ਖਿੱਚੇ ਬੇਟੇ ਕਈ ਨਾਲ।
ਠੀਕ ਹੈ।